ਹਾਂਜੀ, ਕੀ ਨਾਮ ਜੀ?
ਮੈਂ ਕੁਲਦੀਪ ਸਿੰਘ ਉਦੋਕੇ, ਸਰਕਲ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ।
ਕੀ ਗੱਲ ਹੋਈ ਆ ਜੀ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ?
ਸਾਡਾ ਇੱਕ ਸਾਥੀ ਤਲਵਿੰਦਰ ਸਿੰਘ ਲਾਈਨਮੈਨ, ਜੋ ਸਬ ਡਿਵੀਜ਼ਨ ਟਾਂਗਰਾ ਵਿਖੇ ਤੈਨਾਤ ਸੀ, ਸਾਡੇ ਬਿਜਲੀ ਮੰਤਰੀ ਵੱਲੋਂ ਬਾਰ-ਬਾਰ ਉਹ ਇੱਕੇ ਸਾਥੀ ਦੀ ਬਦਲੀ ਜਿਹੜੀ ਆ ਉਹ ਕਰਾਈ ਜਾਂਦੀ ਰਹੀ ਹੈ।
ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ। ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਉਹ ਸਾਰੇ ਲੋਕ ਮੁਲਾਜ਼ਮ ਮੇਰੇ ਉੱਥੇ, ਜਿਹੜੇ ਮੇਰੇ ਨਾਲ ਸਾਥੀ, ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਸ਼- ਰੰਜਿਸ਼ ਤਹਿਤ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਹਾਂਜੀ, ਕੀ ਨਾਮ ਜੀ?
ਮੈਂ ਕੁਲਦੀਪ ਸਿੰਘ ਉਦੋਕੇ, ਸਰਕਲ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ।
ਕੀ ਗੱਲ ਹੋਈ ਆ ਜੀ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਾਡਾ ਇੱਕ ਸਾਥੀ ਤਲਵਿੰਦਰ ਸਿੰਘ ਲਾਈਨਮੈਨ, ਜੋ ਸਬ ਡਿਵੀਜ਼ਨ ਟਾਂਗਰਾ ਵਿਖੇ ਤੈਨਾਤ ਸੀ, ਸਾਡੇ ਬਿਜਲੀ ਮੰਤਰੀ ਵੱਲੋਂ ਬਾਰ-ਬਾਰ ਉਹ ਇੱਕੇ ਸਾਥੀ ਦੀ ਬਦਲੀ ਜਿਹੜੀ ਆ ਉਹ ਕਰਾਈ ਜਾਂਦੀ ਰਹੀ ਹੈ। ਪਿਛਲੀ ਸੱਤ ਅੱਠ ਦੋ ਹਜ਼ਾਰ ਤੇਈ ਨੂੰ ਉਸ ਦੀ ਬਦਲੀ ਸੁਰ ਸਿੰਘ ਦੀ ਕੀਤੀ ਗਈ। ਉਹ ਬਿਜਲੀ ਮੰਤਰੀ ਵੱਲ ਸਾਥੀ ਉਹ ਗੇੜੇ ਮਾਰਦਾ ਰਿਹਾ, ਪਰ ਉਹਦੀ ਬਦਲੀ ਰੱਦ ਨਹੀਂ ਕਰਾਈ ਗਈ। ਉਹਦੇ ਬਾਅਦ ਚ ਉਹ ਆਪਣਾ ਅਸਰ ਰਸੂਖ ਵਰਤ ਕੇ ਸਾਥੀ ਸਾਡਾ ਜਿਹੜਾ ਉਹ ਸੱਤ ਤਿੰਨ ਦੋ ਹਜ਼ਾਰ ਚੌਵੀ ਨੂੰ ਬਦਲੀ ਕਰਾ ਕੇ ਸਬ ਡਿਵੀਜ਼ਨ ਟਾਂਗਰੇ ਆਇਆ। ਉਹ ਤੋਂ ਚੋਣ ਜਾਬਤਾ ਲੱਗ ਚੁੱਕਾ ਸੀ। ਨਿੱਜੀ ਰੰਜਿਸ਼ ਰੱਖਦੇ ਆ ਸਾਡੇ ਬਿਜਲੀ ਮੰਤਰੀ ਨੇ ਫਿਰ ਸਾਡੇ ਸਾਥੀ ਦੀ ਜਿਹੜੀ ਬਦਲੀ ਆ ਉਹ ਚੋਣ ਜਾਬਤਾ ਖਤਮ ਹੁੰਦਿਆਂ ਸਾਰ ਹੀ ਸੱਤ ਛੇ ਦੋ ਹਜ਼ਾਰ ਚੌਵੀ ਨੂੰ ਹੁਸ਼ਿਆਰਪੁਰ ਦੀ ਕਰ ਦਿੱਤੀ ਗਈ ਹੈ, ਜਿਹਦੇ ਜਿਹਦੇ ਰੋਸ ਵਜੋਂ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਿਜਲੀ ਦਾ ਕੰਮ ਬੰਦ ਕਰਕੇ ਵੀ ਪ੍ਰੋਟੈਸਟ ਕਰ ਰਹੇ ਹਾਂ। ਗਿਆਰਾਂ ਤਰੀਕ ਨੂੰ ਅਸੀਂ ਸਬ ਡਿਵੀਜ਼ਨ ਟਾਂਗਰਾ ਵਿਖੇ ਧਰਨਾ ਦਿੱਤਾ, ਤੇਰਾਂ ਤਰੀਕ ਨੂੰ ਫੇਰ ਦੁਬਾਰਾ ਧਰਨਾ ਦਿੱਤਾ। ਸਾਡੇ ਉੱਚ ਅਧਿਕਾਰੀਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਪੰਜ ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਅਠਾਰਾਂ ਤਰੀਕ ਸ਼ਾਮ ਪੰਜ ਵਜੇ ਤੱਕ ਸਾਡਾ ਮਸਲਾ ਨਹੀਂ ਹੱਲ ਹੋਇਆ। ਅਸੀਂ ਉੱਚ ਅਧਿਕਾਰੀਆਂ ਨਾਲ ਫੇਰ ਸੰਪਰਕ ਕੀਤਾ, ਪਰ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਦੇ ਹੋਏ ਸਾਨੂੰ ਇਹ ਸੁਨੇਹਾ ਦਿੱਤਾ ਕਿ ਅਸੀਂ ਤੁਹਾਡੀ ਬਦ- ਮਤਲਬ ਸਾਡੀ ਕੋਈ ਸੁਣਦਾ ਗਿਣਦਾ ਨਹੀਂ ਸਾਡੇ ਡਿਪਾਰਟਮੈਂਟ ਦੇ ਵਿੱਚ, ਇਸ ਕਰਕੇ ਤੁਹਾਡੀ ਬਦਲੀ ਰੱਦ ਨਹੀਂ ਹੋ ਸਕੀ। ਅਸੀਂ ਫੇਰ ਆਪਣਾ ਸੰਘਰਸ਼ ਸੰਘਰਸ਼ ਜਿਹੜਾ ਉੱਨੀ ਤਰੀਕ ਤੋਂ ਲਗਾਤਾਰ ਜਾਰੀ ਕੀਤਾ। ਵੀਹ ਨੂੰ ਅਸੀਂ ਟਾਂਗਰੇ ਦੇ ਵਿੱਚ ਮਾਰਚ ਕੀਤਾ।
ਬਦਲੀ ਹੋਣ ਦਾ ਕਾਰਨ ਕੀ ਰਿਹਾ?
ਬਦਲੀ ਹੋਣ ਦਾ ਮੇਨ ਕਾਰਨ ਇੱਕੋ ਹੀ ਹੈ ਕਿ ਇਹ ਸਾਥੀ ਜਿਹੜੀ ਹੈ ਉਹ ਉਹਨੇ ਵੋਟਾਂ ਜਿਹੜੀਆਂ ਸਾਡੇ ਇਹ ਸਰਪੰਚ ਸਿੰਘ ETO ਦੇ ਕਹਿਣ ਤੇ ਜਾਂ ਉਹਦੇ ਉੱਪਰ ਬਹੁਤ ਵੱਡਾ ਪਰਿਵਾਰ ਆ, ਉਹ ਜਿਹੜੇ ਸਾਥੀ ਆ ਉਹਨਾਂ ਦੇ ਘੱਟੋ ਘੱਟ ਪੰ- ਮਤਲਬ ਡੇਢ ਡੇਢ ਦੋ ਸੌ ਬੰਦੇ ਘਰ ਦਾ ਉਹਦਾ ਜੀ ਹੈ, ਉਹਦੇ ਪਿੰਡ ਦੇ ਵਿੱਚ ਪੂਰੇ ਉਹਦੇ ਦੀ ਸੇ ਆ। ਉਹ ਸਰਪੰਚ ਵੀ ਉਹਦੀ ਮਰਜ਼ੀ ਨਾਲ ਬਣਦਾ, ਮੈਂਬਰ ਵੀ ਉਹਦੀ ਮਰਜ਼ੀ ਨਾਲ ਬਣਦਾ, ਕਿਉਂਕਿ ਬਹੁਤ ਵੱਡਾ ਪਰਿਵਾਰ ਆ। ਉਹ ਉਹਨਾਂ ਨੇ ਬਦਲ ਉਹ ਉਹ ਦੋਸ਼ ਇਹੀ ਲਾ ਰਿਹਾ ਕਿ ਇਹਨੇ ਸਾਨੂੰ ਨਾ ਵੋਟਾਂ ਪਾਈਆਂ ਤੇ ਨਾ ਆਪਣੇ ਪਰਿਵਾਰ ਦੀਆਂ ਪਵਾਈਆਂ। ਇਸ ਕਰਕੇ ਉਹ ਸਾਥੀ ਦੀ ਬਾਰ-ਬਾਰ ਬਦਲੀ ਜਿਹੜੀ ਆ ਉਹ ਕੀਤੀ ਜਾਂਦੀ ਹੈ। ਅਸੀਂ ਇਸ ਬਦਲੀ ਰੱਦ ਕਰਾਉਣ ਲਈ ਹਰ ਹੀਲਾ ਵਰਤਿਆ, ਹਰ ਸੰਘਰਸ਼ ਦੇ ਮੈਦਾਨ ਵਿੱਚ ਆਏ ਆ। ਜਿੰਨਾ ਤੱਕ ਚਿਰ ਤੱਕ ਇਹ ਬਦਲੀ ਰੱਦ ਨਹੀਂ ਹੁੰਦੀ, ਅਸੀਂ ਇਹ ਸੰਘਰਸ਼ ਸਤਾਈ ਤੱਕ ਵੀ ਲੜਨਾ ਪਿਆ ਤੇ ਹਰ ਕੀਮਤ ਤੇ ਇਹ ਸੰਘਰਸ਼ ਲੜਾਂਗੇ, ਜਿੱਤਾਂਗੇ। ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਅਸੀਂ ਬਿਜਲੀ ਮੰਤਰੀ ਦੇ ਖਿਲਾਫ ਲੜਦੇ ਦਮ ਤੱਕ ਲੜਦੇ ਰਵਾਂਗੇ ਤੇ ਸੰਘਰਸ਼ ਜਿੱਤ ਕੇ ਨਿਕਲਾਂਗੇ।
ਹਾਂਜੀ, ਕੀ ਨਾਮ ਜੀ?
ਹਾਂਜੀ,
ਕੀ ਨਾਮ ਜੀ? ਕੀ ਨਾਮ ਜੀ?
ਤਲਵਿੰਦਰ ਸਿੰਘ।
ਤਲਵਿੰਦਰ ਸਿੰਘ ਜੀ, ਕੀ ਗੱਲ ਹੋਈ ਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ?
ਦੇਖੋ ਜੀ, ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ। ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਸਾਰੇ ਲੋਕ ਮੁਲਾਜ਼ਮ ਮੇਰੇ ਉੱਥੇ ਜਿਹੜੇ ਮੇਰੇ ਨਾਲ ਸਾਥੀ ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਸ਼- ਰੰਜਿਸ਼ ਤਹਿਤ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਰੰਜਿਸ਼ ਕਿਸ ਗੱਲ ਦੀ ਆ?
ਛਿਆਸੀ ਦਾ ਜੀ।
ਕਿਉਂ ਸਿਆਸੀ ਰੰਜਿਸ਼ ਰੱਖੀ ਜਾ ਰਹੀ?
ਵੀ ਕੋਈ ਮੇਰੀ ਮੇਰੀ ਪਹਿਲੋਂ ਮੇਰੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ, ਮੈਂ ਆਮ ਆਦਮੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਬਦਲੀ ਵਾਪਸ ਨਹੀਂ ਕਰਾਈ, ਮੈਂ ਪਿੱਛੇ ਹਟ ਗਿਆ। ਠੀਕ ਹੈ ਜੀ। ਮੈਂ ਅਸੀਂ ਕੋਈ ਕੋਈ ਵੀ ਸਰਕਾਰ ਅਸੀਂ ਉਹਦੇ ਮੁਲਾਜ਼ਮ ਆ, ਪਰ ਉਹਨਾਂ ਨੇ ਮੇਰੀ ਮੇਰੀ ਬਾਂਹ ਨਹੀਂ ਫੜੀ ਕਿ ਮੈਨੂੰ ਦੁਬਾਰੇ ਫਿਰ ਮੈਨੂੰ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ। ਮੈਂ ਨਹੀਂ ਗਿਆ। ਮੈਂ ਫੋਨ ਤੇ ਗੱਲਬਾਤ ਕੀਤੀ, ਰਸਤਾ ਕਾਇਮ ਕਰ ਲਈ ਕਿ ਦੱਸੋ ਮੈਨੂੰ ਕਾਹਦੇ ਵਾਸਤੇ ਬੁਲਾ ਰਿਹਾ, ਤੇ ਉਹਨਾਂ ਨੇ ਕਿਹਾ
ਨਹੀਂ, ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ ਕਿ ਜਾਂ ਹੁਣ ਬੁਲਾਇਆ ਜਾ ਰਿਹਾ ਵਾ?
ਦੇਖੋ ਜੀ, ਜੇ ਆਪਾਂ ਵੋਟਾਂ ਦੀ ਗੱਲ ਕਰੀਏ ਤੇ ਇਹ ਤਾਂ AMRITSAR ਦੀ ਪਹਿਲਾਂ ਲਹਿਰ ਚੱਲਦੀ ਪਈ, ਤਾਂ ਮੇਰਾ ਕੀ ਕਸੂਰ ਆ? ਜਾਂ ਤਾਂ ਮੈਂ ਕੋਈ ਵਰਕਰੀ ਕੀਤੀ ਹੋਵੇ, ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ, ਜਾਂ ਮੈਂ ਕਿਸੇ ਕੋਲ ਪੈਸਾ ਲਿਆ ਹੋਵੇ, ਮੈਂ ਦੇਣਦਾਰ ਆ, ਮੈਂ ਜੁਆਇਨ ਕਰ ਦੂੰਗਾ। ਮੇਰੀ ਜਥੇਬੰਦੀ ਬੈਠੀ ਆ। ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਤੁਹਾਡੇ ਖਿਲਾਫ ਨਹੀਂ ਚੱਲਿਆ, ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸੇ ਦੀ, ਫਿਰ ਮੇਰੇ ਲਈ ਬਦਲੀ ਕਰ ਦਿੱਤੀ।
ਨਹੀਂ, ਤੁਹਾਡੀਆਂ ਵੋਟਾਂ ਨੂੰ ਲੈ ਕੇ ਬਦਲੀ ਕੀਤੀ ਕਿ ਤੁਸੀਂ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ?
ਵੋਟਾਂ ਨੂੰ ਲੈ ਕੇ ਬਦਲੀ ਹੋਈ। ਨਹੀਂ ਦਿੱਤਾ ਜੀ।
ਇਸੇ ਕਰਕੇ ਬਦਲੀ ਕੀਤੀ ਕਿ
ਮੈਂ ਪਹਿਲਾਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ, ਮੈਂ ਆਪਣੇ ਕੋਲੋਂ ਫ- ਫੰਡ ਵੀ ਦਿੱਤਾ ਵਾ, ਵਰਕਰੀ ਵੀ ਕੀਤੀ ਆ, ਮੇਰੇ ਕੋਲ ਆਪ ਆਉਂਦੇ ਰਹੇ ਆ।
ਇਸ ਵਾਰ ਵੋਟਾਂ ਦੇ ਵਿੱਚ ਜਿਹੜੀ ਆ
ਮੈਂ ਦਖਲਅੰਦਾਜ਼ੀ ਨਹੀਂ ਕੀਤੀ, ਮੈਂ ਐਰਕੀ ਇਲੈਕਸ਼ਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਕਿਸੇ ਪਾਰਟੀ।
ਪਰ ਉਹਨਾਂ ਦਾ ਤਾਂ ਕਹਿਣਾ ਕਿ ਰੂਟੀਨ ਵਾਈਜ਼ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਰੂਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ, ਤੀਹ ਤੀਹ ਸਾਲ ਹੋ ਗਏ ਬੰਦੇ ਬੈਠੇ ਨੂੰ। ਰੂਟੀਨ ਵਾਈਜ਼ ਬਦਲੀ ਦੱਸ ਦੇਣ ਕੋਈ ਸਰਕਲ ਹੈਗਾ ਰੂਟੀਨ ਵਾਈਜ਼ ਤੇ ਕੋਈ ਗੱਲ ਨਹੀਂ ਜੀ।
ਰੰਜਿਸ਼ ਤਹਿਤ ਜਿਹੜੀ ਆ ਬਦਲੀ ਕੀਤੀ ਜਾ ਰਹੀ ਹੁਣ ਕੀ ਮੰਗ ਹੈਗੀ ਆ?
ਰੰਜਿਸ਼ ਦਾ ਮੰਗ ਹੈਗੀ ਹੈ ਕਿ ਮੇਰੀ ਜਥੇਬੰਦੀ ਜੋ ਫੈਸਲਾ ਕਰੂਗੀ, ਸਾਡੇ ਆਰਡਰ ਰੱਦ ਹੋਣੇ ਚਾਹੀਦੇ ਆ।
ਜੇ ਤੁਹਾਡੀ ਬਦਲੀ ਨਹੀਂ ਵਾਪਸ ਹੁੰਦੀ ਤਾਂ ਕੀ ਸੰਘਰਸ਼ ਕਿਸ ਤਰ੍ਹਾਂ ਦਾ ਰਹੇਗਾ?
ਸੰਘਰਸ਼ ਹੋਰ ਅੱਗੇ ਜਾਊਗਾ ਜੀ।
ਅੱਜ ਤੁਸੀਂ ਕਿੱਥੇ ਬੈਠੇ ਜੇ ਧਰਨੇ ਤੇ?
ਹਾਂਜੀ,
ਅੱਜ ਤੁਸੀਂ ਕਿੱਥੇ ਬੈਠੇ ਹੋਏ ਜੇ ਧਰਨੇ ਤੇ?
ਜੰਡਿਆਲੇ ਗੁਰੂ।
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ?
ਹਾਂਜੀ,
ਜੰਡਿਆਲਾ ਗੁਰੂ ਕਿਸ ਜਗ੍ਹਾ ਦੇ ਉੱਪਰ ਬੈਠੇ ਜੇ?
ਡਿਵੀਜ਼ਨ 'ਚ ਬੈਠੇ ਆਪਣੇ ਜੀ।
ਬਿਜਲੀ ਘਰ ਦੇ ਵਿੱਚ ਬੈਠੇ ਡਿਵੀਜ਼ਨ?
ਹਾਂ, ਬਿਜਲੀ ਘਰ ਦੇ ਬੈਠੇ ਜੀ।
ਅਜੇ ਤੱਕ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਧਿਕਾਰੀ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਹਾਡੀ ਕਿਸੇ ਨੇ ਸਾਰ ਨਹੀਂ ਲਈ ਅਜੇ ਤੱਕ? ਮੰਤਰੀ ਦਾ ਫੋਨ ਆਇਆ ਤੁਹਾਨੂੰ ਫਿਰ?
ਨਹੀਂ ਜੀ।
ਹੁਣ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਅੱਗੇ ਜੋ ਮੇਰੀ ਜਥੇਬੰਦੀ ਫੈਸਲਾ ਕਰੂਗੀ ਉਹੀ ਹੋਊਗਾ ਜੀ।
ਇਸ ਧਰਨੇ ਤੋਂ ਬਾਅਦ।